ਮਾਝੇ ਦੀ ਧਰਤੀ ਹੈ, ਭਾਵੇਂ ਦੁਆਬਾ ਆ ਤੇ ਭਾਵੇਂ ਮਾਲਵਾ ਹੈ
ਜੀ,
ਦਸ ਸਾਲ ਦਾ ਜਿਹੜਾ ਪੰਜਾਬ ਦਾ ਲੋਕਾਂ ਦਾ ਤਜਰਬਾ ਹੈ ਪਿਛਲਾ, ਉਹ ਬੜਾ ਤਲਖ ਤਜਰਬਾ।
ਜੀ
ਉਹ ਸੇਕ ਮਾਝੇ ਵਾਲਿਆਂ ਨੂੰ ਵੀ ਲੱਗਿਆ, ਉਹ ਦੁਆਬੇ ਵਾਲਿਆਂ ਨੂੰ ਵੀ ਲੱਗਿਆ ਤੇ ਉਹ ਮਾਲਵੇ ਵਾਲਿਆਂ ਨੂੰ ਵੀ ਲੱਗਿਆ, ਕਿਉਂਕਿ ਜਿਸ ਪਰਪਜ਼ ਵਾਸਤੇ ਇਸ ਪਾਰਟੀ ਨੂੰ ਵੋਟਾਂ ਪਈਆਂ ਸੀ
ਜੀ,
ਉਹ ਪਰਪਜ਼ ਸੀ ਕਿ ਜਿਹੜੀ ਹੈ ਪੰਜਾਬ ਦੇ ਵਿੱਚ ਜੋ ਬਦਲਾਅ ਦੇ ਨਾਂ ਦੇ ਉੱਤੇ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਤੇ ਇੱਕ ਨਵਾਂ ਫਾਰਮੂਲਾ ਜਿਹੜਾ ਉਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੇਸ਼ ਕੀਤਾ ਸੀ, ਜਿਹੜੀਆਂ ਵੋਟਾਂ ਪਈਆਂ ਸੀ ਉਹਦੇ ਉੱਤੇ ਪਈਆਂ ਸੀ, ਪਰ ਜੋ ਨਿਕਲਿਆ ਉਸ ਤਜਰਬੇ ਦੇ ਉੱਤੋਂ ਉਹ ਬਹੁਤ ਜਿਹੜੇ ਹੈ ਨਿਰਾਸ਼ਾਜਨਕ, ਕਿਉਂਕਿ ਇਮਾਨਦਾਰੀ ਦੇ ਨਾਂ ਦੇ ਉੱਤੇ ਇੱਕ ਪਾਰਟੀ ਖੜੀ ਹੋਈ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ
ਜੀ, ਜੀ, ਜੀ,
ਤੇ ਹੁਣ ਜੇ ਅੱਜ ਕਹਿਣਾ ਹੋਵੇ ਕਿ ਦੇਸ਼ ਦੇ ਵਿੱਚ ਸਭ ਤੋਂ ਭ੍ਰਿਸ਼ਟ ਪਾਰਟੀ ਕਿਹੜੀ ਹੈ, ਤੇ ਔਨ ਰਿਕਾਰਡ ਤੁਸੀਂ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਭ੍ਰਿਸ਼ਟ ਪਾਰਟੀ ਹੈ, ਕਿਉਂਕਿ ਪਾਰਟੀ ਦਾ ਪ੍ਰਧਾਨ, ਉਹਦਾ ਦੋ ਨੰਬਰ ਤੇ ਮਨੀਸ਼ ਸਿਸੋਦੀਆ, ਉਹਦਾ ਤਿੰਨ ਨੰਬਰ ਵਾਲਾ ਸਤਿੰਦਰ ਜੈਨ, ਉਹਦਾ ਚਾਰ ਨੰਬਰ ਵਾਲਾ ਲਾ ਲਓ, ਸਾਰੇ ਹੀ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਸੈਂਕੜੇ ਕਰੋੜਾਂ ਦੇ ਸਕੈਂਡਲਾਂ ਦੇ ਵਿੱਚ ਸੁਪਰੀਮ ਕੋਰਟਾਂ ਤੋਂ, ਹਾਈ ਕੋਰਟਾਂ ਤੋਂ ਜ਼ਮਾਨਤਾਂ ਲੈ ਕੇ ਤੇ ਲੰਬਾ ਸਮਾਂ ਤਿਹਾੜ ਜੇਲ੍ਹ 'ਚ ਰਹਿਣ ਤੋਂ ਬਾਅਦ ਬਾਹਰ ਆਏ।
ਜੀ, ਜੀ,
ਔਰ ਜੋ ਕੁਝ ਪੰਜਾਬ ਦੇ ਵਿੱਚ ਜਿਸ ਲੈਵਲ ਦੇ ਉੱਤੇ ਕਰਪਸ਼ਨ ਹੋ ਰਹੀ ਹੈ ਉਹ ਵੀ ਸਾਰਿਆਂ ਦੇ ਸਾਹਮਣੇ, ਕਿਉਂਕਿ ਇੱਥੇ ਜਿਹੜਾ ਮਾਈਨਿੰਗ ਨੂੰ ਬੰਦ ਕਰਕੇ ਤੇ ਆਮਦਨ ਵਧਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਸੀ, ਇੱਥੇ ਵੀ ਕਰਪਸ਼ਨ ਖਤਮ ਕਰਕੇ ਤੇ ਆਮਦਨ ਵਧਾਉਣ ਦੀਆਂ ਗੱਲਾਂ ਕੀਤੀਆਂ ਸੀ, ਪਰ ਅੱਜ ਪੰਜਾਬ ਜਿਹੜਾ ਹੈਗਾ ਉਹ ਆਰਥਿਕ ਤੌਰ ਦੇ ਉੱਤੇ ਬਰਬਾਦੀ ਵਾਲੇ ਥਾਂ ਦੇ ਉੱਤੇ ਪਹੁੰਚ ਚੁੱਕਿਆ।
ਜੀ ਜੀ,
ਮਤਲਬ ਕਰਜ਼ਾ ਇੰਨਾ ਇਸ ਸਰਕਾਰ ਨੇ ਚਾੜ੍ਹ ਦਿੱਤਾ ਕਿ ਅੱਜ ਅਸੀਂ ਕਰਜ਼ੇ ਦੀਆਂ ਕਿਸ਼ਤਾਂ ਦੇਣ ਦੇ ਵੀ ਸਮਰੱਥ ਨਹੀਂ, ਤੇ ਇੱਕ ਪੈਸਾ ਸਾਡੇ ਕੋਲੇ ਇਸ ਵੇਲੇ ਜਿਹੜਾ ਉਹ ਡਿਵੈਲਪਮੈਂਟ ਵਾਸਤੇ ਪੰਜਾਬ 'ਚ ਨਜ਼ਰ ਨਹੀਂ ਆਉਂਦਾ। ਜੇ ਲਾਅ ਐਂਡ ਆਰਡਰ ਦੇਖਦੇ ਹੋ ਤੇ ਅੱਜ ਕੋਈ ਬੰਦਾ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ, ਭਾਵੇਂ ਵਪਾਰੀ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਸਨਅਤਕਾਰ ਹੈ ਤੇ ਭਾਵੇਂ ਕੋਈ ਹੋਰ ਹੈ।
ਜੀ, ਜੀ। ਇਸ ਵੇਲੇ ਸਮੁੱਚੇ ਪੰਜਾਬ ਦੀ ਜਿਹੜੀ ਨਜ਼ਰ ਆ ਉਹ ਤਰਨਤਾਰਨ ਦੀ ਜਿਮਨੀ ਚੋਣ 'ਤੇ ਲੱਗੀ ਹੋਈ ਆ। ਜੇਕਰ ਇਸ ਗੱਲ ਨੂੰ ਅਸੀਂ ਇਹ ਕਹੀਏ ਕਿ ਸਮੁੱਚੀ ਦੁਨੀਆ ਹੀ ਦੇਖ ਰਹੀ ਹੈ, ਤਾਂ ਇਹਦੇ 'ਚ ਵੀ ਕੋਈ ਜਿਹੜੀ ਆ ਅਤਕਥਨੀ ਨਹੀਂ ਹੋਊਗੀ, ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਨੇ ਤੈਅ ਕਰਨਾ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਜਿਹੜਾ ਇੱਥੋਂ ਜਿੱਤੂਗਾ, ਉਹਦੇ ਤੋਂ ਇਲਾਵਾ ਜਿਹੜੀਆਂ ਦੋ ਪਾਰਟੀਆਂ ਦੂਸਰੇ ਜਾਂ ਤੀਸਰੇ ਨੰਬਰ 'ਤੇ ਆਉਣਗੀਆਂ, ਤਾਂ ਉਹਨਾਂ ਦੀ ਵਾਪਸੀ ਦੇ ਜਿਹੜੇ ਚਾਂਸ ਆ ਉਹ ਇਸ ਇਲੈਕਸ਼ਨ ਦੇ ਨਤੀਜੇ ਤੋਂ ਬਾਅਦ ਹੋਣਗੇ।
ਗੱਲਬਾਤ ਕਰਾਂਗੇ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜਿਹੜੇ ਕਿ ਸੀਨੀਅਰ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਕੋਰ ਕਮੇਟੀ ਮੈਂਬਰ ਵੀ ਨੇ, ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ। ਚੀਮਾ ਜੀ, ਤੁਹਾਡਾ ਇੱਕ ਵੱਡਾ ਸਿਆਸੀ ਤਜਰਬਾ ਆ, ਵੱਡਾ ਸਿਆਸੀ ਕੱਦ ਆ। ਅੱਜ ਮਝੈਲ ਕਿਸ ਤਰੀਕੇ ਦਾ ਜਿਹੜਾ ਰਿਸਪੌਂਸ ਆ, ਕਿਸ ਤਰੀਕੇ ਦਾ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਹੜਾ ਆ ਦੇ ਰਹੇ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਭਾਵੇਂ ਮਾਝੇ ਦੀ ਧਰਤੀ ਹੈ, ਭਾਵੇਂ ਦੁਆਬਾ ਆ ਤੇ ਭਾਵੇਂ ਮਾਲਵਾ ਹੈ
ਜੀ,
ਦਸ ਸਾਲ ਦਾ ਜਿਹੜਾ ਪੰਜਾਬ ਦਾ ਲੋਕਾਂ ਦਾ ਤਜਰਬਾ ਹੈ ਪਿਛਲਾ, ਉਹ ਬੜਾ ਤਲਖ ਤਜਰਬਾ
ਜੀ। ਜੀ।
ਉਹ ਸੇਕ ਮਾਝੇ ਵਾਲਿਆਂ ਨੂੰ ਵੀ ਲੱਗਿਆ, ਉਹ ਦੁਆਬੇ ਵਾਲਿਆਂ ਨੂੰ ਵੀ ਲੱਗਿਆ ਤੇ ਉਹ ਮਾਲਵੇ ਵਾਲਿਆਂ ਨੂੰ ਵੀ ਲੱਗਿਆ।
ਜੀ।
ਕਿਉਂਕਿ ਜਿਸ ਪਰਪਜ਼ ਵਾਸਤੇ ਇਸ ਪਾਰਟੀ ਨੂੰ ਵੋਟਾਂ ਪਈਆਂ ਸੀ,
ਜੀ।
ਉਹ ਪਰਪਜ਼ ਸੀ ਕਿ ਜਿਹੜੀ ਹੈ ਪੰਜਾਬ ਦੇ ਵਿੱਚ ਜੋ ਬਦਲਾਅ ਦੇ ਨਾਂ ਦੇ ਉੱਤੇ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ, ਰਵਾਇਤੀ ਪਾਰਟੀਆਂ ਨੂੰ ਛੱਡ ਕੇ ਤੇ ਇੱਕ ਨਵਾਂ ਫਾਰਮੂਲਾ ਜਿਹੜਾ ਉਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੇਸ਼ ਕੀਤਾ ਸੀ, ਜਿਹੜੀਆਂ ਵੋਟਾਂ ਪਈਆਂ ਸੀ ਉਹਦੇ ਉੱਤੇ ਪਈਆਂ ਸੀ, ਪਰ ਜੋ ਨਿਕਲਿਆ ਉਸ ਤਜਰਬੇ ਦੇ ਉੱਤੋਂ ਉਹ ਬਹੁਤ ਜਿਹੜੇ ਹੈ ਨਿਰਾਸ਼ਾਜਨਕ ਕਿਉਂਕਿ ਇਮਾਨਦਾਰੀ ਦੇ ਨਾਂ ਦੇ ਉੱਤੇ ਇੱਕ ਪਾਰਟੀ ਖੜੀ ਹੋਈ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ
ਜੀ। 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 ਜੀ।
ਤੇ ਹੁਣ ਜੇ ਅੱਜ ਕਹਿਣਾ ਹੋਵੇ ਕਿ ਦੇਸ਼ ਦੇ ਵਿੱਚ ਸਭ ਤੋਂ ਭ੍ਰਿਸ਼ਟ ਪਾਰਟੀ ਕਿਹੜੀ ਹੈ, ਤੇ ਔਨ ਰਿਕਾਰਡ ਤੁਸੀਂ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਭ੍ਰਿਸ਼ਟ ਪਾਰਟੀ ਹੈ, ਕਿਉਂਕਿ ਪਾਰਟੀ ਦਾ ਪ੍ਰਧਾਨ, ਉਹਦਾ ਦੋ ਨੰਬਰ ਤੇ ਮਨੀਸ਼ ਸਿਸੋਦੀਆ, ਉਹਦਾ ਤਿੰਨ ਨੰਬਰ ਵਾਲਾ ਸਤਿੰਦਰ ਜੈਨ, ਉਹਦਾ ਚਾਰ ਨੰਬਰ ਵਾਲਾ ਲਾ ਲਓ, ਸਾਰੇ ਹੀ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਸੈਂਕੜੇ ਕਰੋੜਾਂ ਦੇ ਸਕੈਂਡਲਾਂ ਦੇ ਵਿੱਚ ਸੁਪਰੀਮ ਕੋਰਟਾਂ ਤੋਂ, ਹਾਈ ਕੋਰਟਾਂ ਤੋਂ ਜ਼ਮਾਨਤਾਂ ਲੈ ਕੇ ਤੇ ਲੰਬਾ ਸਮਾਂ ਤਿਹਾੜ ਜੇਲ੍ਹ 'ਚ ਰਹਿਣ ਤੋਂ ਬਾਅਦ ਬਾਹਰ ਆਏ।
ਜੀ। ਜੀ। ਜੀ।
ਔਰ ਜੋ ਕੁਝ ਪੰਜਾਬ ਦੇ ਵਿੱਚ ਜਿਸ ਲੈਵਲ ਦੇ ਉੱਤੇ ਕਰਪਸ਼ਨ ਹੋ ਰਹੀ ਹੈ, ਉਹ ਵੀ ਸਾਰਿਆਂ ਦੇ ਸਾਹਮਣੇ, ਕਿਉਂਕਿ ਇੱਥੇ ਜਿਹੜਾ ਮਾਈਨਿੰਗ ਨੂੰ ਬੰਦ ਕਰਕੇ ਤੇ ਆਮਦਨ ਵਧਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਸੀ, ਇੱਥੇ ਵੀ ਕਰਪਸ਼ਨ ਖਤਮ ਕਰਕੇ ਤੇ ਆਮਦਨ ਵਧਾਉਣ ਦੀਆਂ ਗੱਲਾਂ ਕੀਤੀਆਂ ਸੀ, ਪਰ ਅੱਜ ਪੰਜਾਬ ਜਿਹੜਾ ਹੈਗਾ ਉਹ ਆਰਥਿਕ ਤੌਰ ਦੇ ਉੱਤੇ ਬਰਬਾਦੀ ਵਾਲੇ ਥਾਂ ਦੇ ਉੱਤੇ ਪਹੁੰਚ ਚੁੱਕਿਆ।
ਜੀ। ਜੀ।
ਮਤਲਬ ਕਰਜ਼ਾ ਇੰਨਾ ਇਸ ਸਰਕਾਰ ਨੇ ਚਾੜ੍ਹ ਦਿੱਤਾ ਕਿ ਅੱਜ ਅਸੀਂ ਕਰਜ਼ੇ ਦੀਆਂ ਕਿਸ਼ਤਾਂ ਦੇਣ ਦੇ ਵੀ ਸਮਰੱਥ ਨਹੀਂ ਤੇ ਇੱਕ ਪੈਸਾ ਸਾਡੇ ਕੋਲੇ ਇਸ ਵੇਲੇ ਜਿਹੜਾ ਉਹ ਡਿਵੈਲਪਮੈਂਟ ਵਾਸਤੇ ਪੰਜਾਬ 'ਚ ਨਜ਼ਰ ਨਹੀਂ ਆਉਂਦਾ।
ਜੀ।
ਜੇ ਲਾਅ ਐਂਡ ਆਰਡਰ ਦੇਖਦੇ ਹੋ ਤਾਂ ਅੱਜ ਕੋਈ ਬੰਦਾ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ, ਭਾਵੇਂ ਵਪਾਰੀ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਸਨਅਤਕਾਰ ਹੈ ਤੇ ਭਾਵੇਂ ਕੋਈ ਹੋਰ ਹੈ।
ਜੀ। ਜੀ।
ਜੇ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ, ਸਮਾਜ ਭਲਾਈ ਸਕੀਮਾਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਸੀ, ਕੋਈ ਨਵਾਂ ਕੰਮ ਤਾਂ ਤੁਸੀਂ ਕੀ ਕਰਨਾ ਸੀ, ਉਹ ਸਕੀਮਾਂ ਵੀ ਜਿਹੜੀਆਂ ਭਾਵੇਂ ਆਟਾ ਦਾਲ ਦੀ ਸਕੀਮ ਹੈ, ਭਾਵੇਂ ਪੈਨਸ਼ਨਾਂ ਨੇ, ਭਾਵੇਂ ਸ਼ਗਨ ਸਕੀਮਾਂ ਨੇ, ਉਹਦਾ ਵੀ ਸੱਤਿਆਨਾਸ਼ ਕਰਕੇ ਰੱਖ ਦਿੱਤਾ।
ਜੀ।
ਅੱਜ ਕਿੰਨੀ ਕਿੰਨੀ ਕਣਕ ਲੋਕਾਂ ਨੂੰ ਮਿਲਦੀ ਸੀ ਤੇ ਅੱਜ ਪੁੱਛੋ ਜਾ ਕੇ ਤੇ ਜਿਹੜੀ ਕੇਂਦਰ ਸਰਕਾਰ ਵਾਲੀ ਕਣਕ ਹੈ ਉਹੀ ਰਹਿ ਗਈ, ਬਾਕੀ ਸਾਰੀਆਂ ਸਹੂਲਤਾਂ ਸਟੇਟ ਗਵਰਨਮੈਂਟ ਚੁੱਪ ਚੁਪੀਤੇ ਮੇਟਰਾ ਕਰ ਗਈ।
ਜੀ
ਦਸ ਲੱਖ ਲੋਕਾਂ ਦੇ ਕਾਰਡ ਕੱਟ ਦਿੱਤੇ, ਜਦੋਂ ਕਿ ਆਪਣੇ ਕੋਲੋਂ ਦੇਣਾ, ਦੇਣਾ ਵੀ ਕੱਖ ਨਹੀਂ ਸੀ, ਦੇ ਵੀ ਹੁਣ ਜੋ ਰਹੀ ਸੀ ਕਣਕ ਕੇਂਦਰ ਸਰਕਾਰ ਵਾਲੀ ਸੀ, ਪਰ ਫਿਰ ਵੀ ਇਹ ਇਹ ਕੰਮ ਕੀਤਾ।
ਜੀ।
ਇਸ ਕਰਕੇ ਇੱਕ ਜਿਹੜੀ ਸਾਡੀ ਅਣਖ ਦੀ ਗੱਲ ਹੈ ਪੰਜਾਬੀਆਂ ਦੀ ਕਿ ਪੰਜਾਬੀ ਐਡੀ ਵੱਡੀ ਸ਼ਕਤੀ ਜਿਹੜੀ ਹੈ ਉਹ ਭਗਵੰਤ ਮਾਨ ਨੂੰ ਦਿੱਤੀ ਸੀ, ਪਰ ਜਿਸ ਤਰੀਕੇ ਉਹਨੇ ਇਹ ਸਾਰੀ ਸ਼ਕਤੀ ਜਾ ਕੇ ਦਿੱਲੀ ਵਾਲੇ ਦੇ ਪੈਰਾਂ ਦੇ ਉੱਤੇ ਰੱਖੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ।
ਜੀ
ਹੁਣ ਸਰਕਾਰ ਸਾਡੀ ਕੌਣ ਚਲਾ ਰਿਹਾ? ਤੁਸੀਂ ਕਹਿ ਸਕਦੇ ਹੋ ਕਿ ਭਗਵੰਤ ਮਾਨ ਸਰਕਾਰ ਚਲਾ ਰਿਹਾ ਜਾਂ ਪੰਜਾਬ ਦੇ ਮੰਤਰੀ ਜਿਹੜੇ ਆ ਉਹ ਕੋਈ ਪੰਜਾਬ ਦੇ ਹਿੱਤ ਦਾ ਫੈਸਲਾ ਲੈ ਸਕਦੇ?
ਜੀ
ਇੱਥੇ ਸਾਰੇ ਫੈਸਲੇ ਦਿੱਲੀਓਂ ਹੁੰਦੇ।
ਜੀ।
ਜੇ ਅਫਸਰ ਅਪਾਇੰਟ ਹੋਣੇ ਆ ਦਿੱਲੀਓਂ ਹੁੰਦੇ, ਜੇ ਕੋਈ ਚੇਅਰਮੈਨ ਲੱਗਣੇ ਆ ਤੇ ਦਿੱਲੀ ਦੇ ਬੰਦੇ ਲੱਗਦੇ, ਇੰਪੋਰਟੈਂਟ ਹੋਰ ਪੋਜੀਸ਼ਨ ਦੇਣੀ ਆ ਤਾਂ ਦਿੱਲੀ ਤੋਂ ਲਿਆ ਕੇ ਕਿਸੇ ਨੂੰ ਦਿੱਤੀ ਜਾਂਦੀ। ਜੇ ਰੁਜ਼ਗਾਰ ਦੀ ਗੱਲ ਕਰਾਂ ਤਾਂ ਤਾਂ ਵੀ ਦੂਜੀਆਂ ਸਟੇਟਾਂ ਵਾਲੇ ਰੁਜ਼ਗਾਰ ਲੈ ਜਾਂਦੇ, ਪੰਜਾਬ ਦੇ ਬੱਚਿਆਂ ਦੇ ਨਾਲ ਵਿਤਕਰਾ ਹੋ ਰਿਹਾ।
ਜੀ।
ਇਸ ਕਰਕੇ ਪੰਜਾਬ ਦੀ ਜਨਤਾ ਨੇ ਇਹ ਨਹੀਂ ਸੀ ਸੋਚਿਆ।
ਜੀ।
ਪਹਿਲਾਂ ਕਾਂਗਰਸ ਨੇ ਪੰਜ ਸਾਲ ਵਿਸ਼ਵਾਸਘਾਤ ਲੋਕਾਂ ਦੇ ਨਾਲ ਕੀਤਾ, ਝੂਠੀਆਂ ਕਸਮਾਂ ਗੁਟਕਾ ਸਾਹਿਬ ਦੀਆਂ ਖਾ ਲਈਆਂ, ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰਨ ਦੀਆਂ ਗੱਲਾਂ ਕਰ ਲਈਆਂ, ਕਿਸਾਨਾਂ ਦੇ ਕਰਜ਼ੇ ਮਾਫ਼ ਕਰਨ ਦੀਆਂ ਗੱਲਾਂ ਕਰ ਲਈਆਂ, ਘਰ ਘਰ ਨੌਕਰੀਆਂ ਦੇਣ ਦੀਆਂ ਗੱਲਾਂ ਕਰ ਲਈਆਂ। ਨਾ ਉਹਨਾਂ ਨੇ ਕੁਛ ਦਿੱਤਾ ਅਤੇ ਨਾ ਇਹਨਾਂ ਨੇ ਕੁਛ ਦਿੱਤਾ।
ਜੀ
ਅਤੇ ਹੁਣ ਲੋਕੀ ਫੇਰ ਆ ਕੇ ਆਪਣੀ ਮਾਂ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਹੁਣ ਦੁਬਾਰਾ ਲੋਕੀ ਮਹਿਸੂਸ ਕਰਦੇ ਆ ਕਿ ਨਹੀਂ, ਅਸੀਂ ਇਹਨਾਂ ਦੇ ਕੂੜ ਪ੍ਰਚਾਰ 'ਚ ਆ ਕੇ ਆਪਣਾ ਨੁਕਸਾਨ ਕਰ ਲਿਆ ਕਿ ਆਪਣੀ ਜਿਹੜੀ ਸੂਬੇ ਦੇ ਹਿੱਤਾਂ ਦੇ ਵਾਸਤੇ ਖੜ੍ਹਨ ਵਾਲੀ ਪਾਰਟੀ ਸੀ, ਜਿਹਨੇ ਪੰਜਾਬ ਨੂੰ ਵਿਕਾਸ ਦੇ ਰਸਤੇ ਦੇ ਉੱਤੇ ਤੋਰਿਆ ਸੀ, ਖੁਸ਼ਹਾਲੀ ਦੇ ਰਸਤੇ 'ਤੇ ਤੋਰਿਆ ਸੀ, ਅਮਨ ਸ਼ਾਂਤੀ ਦੇ ਰਸਤੇ 'ਤੇ ਤੋਰਿਆ ਸੀ, ਭਾਈਚਾਰਕ ਸਾਂਝ ਦੇ ਰਸਤੇ 'ਤੇ ਤੋਰਿਆ ਸੀ, ਉਹ ਸਰਕਾਰ ਅਸੀਂ ਆਪਣੀ ਖਤਮ ਕਰ ਲਈ ਅਤੇ ਇਹਨਾਂ ਨੂੰ ਲਿਆ ਕੇ ਜਿਹੜਾ ਹੈਗਾ ਪੰਜਾਬ ਦਾ ਵੱਡਾ ਨੁਕਸਾਨ ਕਰ ਲਿਆ।
ਜੀ। ਜੀ। ਚੀਮਾ ਸਾਹਿਬ, ਇਸ ਵੇਲੇ ਗੱਲ ਜਿਹੜੀ ਵੱਡੀ ਉੱਭਰ ਕੇ ਆਉਂਦੀ ਹੈ ਕਿ ਲੋਕ ਇਹ ਕਹਿੰਦੇ ਆ ਕਿ ਖੇਤਰੀ ਜਿਹੜੀ ਇੱਕ ਪਾਰਟੀ ਆ ਉਹਦਾ ਹੋਣਾ ਬਹੁਤ ਜ਼ਰੂਰੀ ਆ, ਪਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ, ਲੋਕ ਕਿਹੜੇ ਲੋਕ ਜਿਹੜੇ ਪੰਜਾਬ ਦੇ ਲੋਕ ਕਿਸ ਪਾਰਟੀ ਨੂੰ ਆਪਣੀ ਖੇਤਰੀ ਪਾਰਟੀ ਸਮਝਣ?
ਦੇਖੋ, ਖੇਤਰੀ ਪਾਰਟੀ ਤਾਂ ਉਹੀ ਹੈ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਵੱਡੀਆਂ ਕੁਰਬਾਨੀਆਂ ਸ਼ਹਾਦਤਾਂ ਦੇਣ ਤੋਂ ਬਾਅਦ ਹੋਂਦ 'ਚ ਆਈ ਸੀ, ਜਿਹਦਾ ਨਾਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੈ, ਨਾ ਉਹਦੇ ਕੋਈ ਅੱਗੇ ਲੱਗਦਾ ਨਾ ਪਿੱਛੇ ਲੱਗਦਾ, ਅਤੇ ਜਿਹਦਾ ਚੋਣ ਨਿਸ਼ਾਨ ਤੱਕੜੀ।
ਜੀ। ਜੀ।
ਇਹ ਦਲ ਜਿੰਨੇ ਤੁਸੀਂ ਗਿਣਾਏ ਆ, ਜੇ ਤੁਸੀਂ ਪੰਜਾਸੀ ਦਾ ਸਤਾਸੀ ਦਾ, ਆ ਜਹਾਂਗੀਰ ਸਾਹਿਬ ਮੇਰੇ ਪੁਰਾਣੇ ਸਾਥੀ ਬੈਠੇ ਆ, ਜੇ ਉਸ ਸਮੇਂ ਦਾ ਇਹਨਾਂ ਨੂੰ ਪੁੱਛੋ ਤਾਂ ਮੇਰੇ ਖਿਆਲ ਦਰਜਨ ਤੋਂ ਵੀ ਵੱਧ ਬਣ ਗਏ ਸੀ ਇੱਕ ਵਾਰੀ ਅਕਾਲੀ ਦਲ।
ਜੀ।
ਪਰ ਪ੍ਰਵਾਨਿਤ ਜਿਹੜੀ ਪ੍ਰਵਾਨਗੀ ਹੈ ਅਖੀਰ ਦੇ ਉੱਤੇ ਹਮੇਸ਼ਾ ਲੋਕਾਂ ਨੇ ਉਸੇ ਅਕਾਲੀ ਦਲ ਨੂੰ ਦਿੱਤੀ ਹੈ, ਜਿਹੜਾ ਕੁਰਬਾਨੀਆਂ ਤੋਂ ਬਾਅਦ ਇੱਕ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਸ਼ਹਾਦਤਾਂ ਤੋਂ ਬਾਅਦ ਹੋਂਦ ਦੇ ਵਿੱਚ ਆਇਆ ਸੀ, ਉਹ ਸ਼੍ਰੋਮਣੀ ਅਕਾਲੀ ਦਲ।
ਜੀ।
ਇਸ ਕਰਕੇ ਭੁਲੇਖੇ ਬੜੇ ਪਾਏ ਜਾਂਦੇ ਆ, ਵਕਤੀ ਤੌਰ ਦੇ ਉੱਤੇ ਜਿਹੜਾ ਬੜਾ ਕੁਝ ਕੀਤਾ ਜਾਂਦਾ, ਪਰ ਹੁਣ ਤੱਕ ਜੇ ਇੱਕ ਸੌ ਪੰਜ ਸਾਲ ਦਾ ਇਤਿਹਾਸ ਆਪਣੇ ਵਿੱਚ ਕੋਈ ਸਮੋਈ ਬੈਠਾ ਔਰ ਜਿਹਦੇ ਕੋਲੇ ਇਹ ਕਹਿਣ ਦਾ ਹੱਕ ਹੈ ਕਿ ਅਸੀਂ ਪੰਜਾਬ ਵਾਸਤੇ, ਪੰਜਾਬੀ ਸੂਬੇ ਵਾਸਤੇ, ਪੰਜਾਬੀ ਭਾਸ਼ਾ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ, ਸਿੱਖਾਂ ਦੇ ਮੁੱਦਿਆਂ ਵਾਸਤੇ, ਬਾਰਡਰ ਸਟੇਟ ਦੇ ਸਾਡੇ ਜਿਹੜੇ ਖੇਤਰੀ ਇਸ਼ੂ ਨੇ ਉਹਨਾਂ ਵਾਸਤੇ, ਪੰਜਾਬ ਵਾਸਤੇ, ਚੰਡੀਗੜ੍ਹ ਵਾਸਤੇ, ਪਾਣੀਆਂ ਵਾਸਤੇ ਜੇ ਕਿਸੇ ਨੇ ਕੋਈ ਸੰਘਰਸ਼ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ।
ਜੀ। ਜੀ।
ਇਸ ਕਰਕੇ ਨਾਮ ਮਿਲਦਾ ਜੁਲਦਾ ਰੱਖਣ ਦੇ ਨਾਲ ਤੁਸੀਂ ਪਾਰਟੀ ਨੂੰ ਰਿਪਲੇਸ ਨਹੀਂ ਕਰਦੇ। ਉਹ ਥੋੜ੍ਹੇ ਦਿਨਾਂ ਦਾ ਚਾਅ ਹੁੰਦਾ, ਬੜੀਆਂ ਪਾਰਟੀਆਂ ਬਣਦੀਆਂ, ਬਾਅਦ ਚੋਂ ਕਾਗਜ਼ੀ ਪਾਰਟੀਆਂ ਬਣ ਕੇ ਰਹਿ ਜਾਂਦੀਆਂ।
ਜੀ।
ਇਸ ਕਰਕੇ ਅਕਾਲੀ ਦਲ ਉਹੀ ਹੈ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਪੈਦਾ ਹੋਇਆ ਸੀ ਤੇ ਉਸੇ ਅਕਾਲੀ ਦਲ ਨੇ ਲੋਕੀ ਹੁਣ ਫਿਰ ਸ਼ਕਤੀ ਜਿਹੜੀ ਆ ਉਹ ਦੇਣੀ ਚਾਹੁੰਦੇ।
ਚੀਮਾ ਸਾਹਿਬ, ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰ੍ਹਾਂ ਅਕਾਲੀ ਦਲ ਦੀ ਪਰਫਾਰਮੈਂਸ ਬਹੁਤ ਥੱਲੇ ਚਲੀ ਗਈ ਸੀਗੀ, ਕੀ ਲੱਗਦਾ ਕਿ ਇਸ ਜਿਮਣੀ ਚੋਣ ਦੇ ਵਿੱਚ ਜਿਹੜਾ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜਾ ਆ ਅਕਾਲੀ ਦਲ ਵਾਪਸੀ ਕਰ ਸਕੇਗਾ?
ਦੇਖੋ, ਗੱਲ ਇਹ ਹੈ ਕਿ ਪਰਫਾਰ ਜਿਹੜੀ ਹੈ ਦੋ ਹਜ਼ਾਰ ਬਾਈ ਦੇ ਤੁਸੀਂ ਕਿਹਾ ਕਿ ਸਾਡਾ ਪਰਫਾਰਮੈਂਸ ਥੱਲੇ ਚਲੀ ਗਈ ਸੀ, ਉਹ ਸੱਚਾਈ ਹੈ, ਕਿਉਂਕਿ ਸਤਾਰਾਂ ਦੇ ਵਿੱਚ ਵੀ ਸਾਨੂੰ ਪੰਦਰਾਂ ਸੀਟਾਂ ਮਿਲੀਆਂ, ਦੋ ਹਜ਼ਾਰ ਬਾਈ 'ਚ ਉਦੋਂ ਘੱਟ ਗਈ।
ਜੀ। ਜੀ।
ਪਰ ਕੀ ਉਹ ਜੋ ਫੈਸਲਾ ਸੀ ਉਹ ਜ਼ਮੀਨੀ ਹਕੀਕਤਾਂ ਦੇ ਮੁਤਾਬਕ ਸੀ ਜਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਸੀ?
ਜੀ।
ਦੋਨਾਂ ਗੱਲਾਂ ਦੇ ਵਿੱਚ ਬੜਾ ਫਰਕ ਹੈ, ਕਿਉਂਕਿ ਇੱਕ ਸਾਜ਼ਿਸ਼ ਜਿਹੜੀ ਹੈ ਉਸ ਵੇਲੇ ਸਾਰੀਆਂ ਵਿਰੋਧੀ ਪਾਰਟੀਆਂ ਨੇ ਰਲ ਕੇ ਸ਼ੁਰੂ ਕਰ ਲਈ ਸੀ ਔਰ ਇਹਨਾਂ ਦੇ ਮਨ ਦੇ ਵਿੱਚ ਇਹ ਪੱਕੀ ਧਾਰਨਾ ਸੀ ਕਿ ਜੇ ਅਸੀਂ ਵਿਕਾਸ ਨੂੰ ਚੈਲੰਜ ਕਰਨ ਲੱਗ ਗਏ, ਜੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਅਸੀਂ ਚੈਲੰਜ ਕਰਨ ਲੱਗ ਗਏ, ਤਾਂ ਅਸੀਂ ਇਹਦਾ ਮੁਕਾਬਲਾ ਨਹੀਂ ਕਰ ਪਾਵਾਂਗੇ।
ਜੀ।
ਫਿਰ ਪਲਾਨ ਇਹ ਬਣੀ ਕਿ ਇਹਨਾਂ ਕੰਮਾਂ ਨੂੰ ਭੁਲਾਉਣਾ ਕਿਵੇਂ ਹੈ, ਇਹਨਾਂ ਕੰਮਾਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਕਿਵੇਂ। ਉਹਦੇ ਵਾਸਤੇ ਫਿਰ ਨਵੇਂ ਇਸ਼ੂ ਖੜ੍ਹੇ ਕੀਤੇ ਗਏ, ਧਾਰਮਿਕ ਇਸ਼ੂ ਖੜ੍ਹੇ ਕੀਤੇ ਗਏ, ਨਸ਼ਿਆਂ ਦੇ ਇਸ਼ੂ ਖੜ੍ਹੇ ਕੀਤੇ ਗਏ। ਹੁਣ ਪਹਿਲਾਂ ਰਾਹੁਲ ਗਾਂਧੀ ਨੇ ਆ ਕੇ ਤੇ ਸਾਡੇ ਸਾਰੇ ਪੰਜਾਬੀਆਂ ਦਾ ਨਾਂ ਦੁਨੀਆ 'ਚ ਬਦਨਾਮ ਕੀਤਾ, ਜਵਾਨਾਂ ਦਾ, ਜਦੋਂ ਉਹਨੇ ਕਿਹਾ ਕਿ ਸੱਤਰ ਪਰਸੈਂਟ ਪੰਜਾਬੀ ਨਸ਼ੇੜੀ ਸੀ।
ਜੀ।
ਕੀ ਉਹ ਜ਼ਮੀਨੀ ਹਕੀਕਤਾਂ ਦੇ ਉੱਤੇ ਆਧਾਰਿਤ ਸੀਗਾ? ਤੁਹਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਫੈਸਰ ਸੰਧੂ ਸਾਹਿਬ ਦੀ ਰਿਸਰਚ ਸੀ
ਜੀ।
ਔਰ ਉਹ ਜਿਹੜੀ ਰਿਸਰਚ ਸੀ ਉਹ ਨਸ਼ੇੜੀਆਂ ਦੇ ਉੱਤੇ ਸੀ, ਡਰੱਗ ਐਡਿਕਟ ਦੇ ਉੱਤੇ ਸੀ।
ਜੀ।
ਔਰ ਛੇ ਸੌ ਡਰੱਗ ਐਡਿਕਟ ਦੀ ਸਟੱਡੀ ਕਰਕੇ ਉਹਨਾਂ ਨੇ ਇਹ ਤੈਅ ਕੀਤਾ ਸੀ ਕਿ ਇਹਦੇ ਵਿੱਚੋਂ ਸੱਤਰ ਪਰਸੈਂਟ ਨੌਜਵਾਨ ਜਿਹੜੇ ਨਸ਼ੇ ਲੈ ਰਹੇ ਆ, ਉਹਨਾਂ ਦੀ ਉਹਨਾਂ ਦੀ ਸਟੱਡੀ ਸੀ।
ਜੀ।
ਇਹਨਾਂ ਨੇ ਸਾਰੇ ਪੰਜਾਬ ਦੇ ਬੱਚਿਆਂ ਨੂੰ ਲੇਬਲ ਕਰ ਦਿੱਤਾ ਕਿ ਸੱਤਰ ਪਰਸੈਂਟ ਪੰਜਾਬ ਦੇ ਲੋਕੀ ਨਸ਼ੇੜੀ।
ਜੇ ਕੇਜਰੀਵਾਲ ਆਇਆ ਤੇ ਇਹਨੇ ਫਿਲਮਾਂ ਬਣਾਤੀਆਂ ਉੜਤਾ ਪੰਜਾਬ ਤੇ ਹੋਰ ਚੀਜ਼ਾਂ ਘਰ ਘਰ ਇਹਨਾਂ ਨੇ ਰੌਲਾ ਪਾ ਕੇ ਮਾਹੌਲ ਇਸ ਤਰ੍ਹਾਂ ਦਾ ਸਿਰਜ ਦਿੱਤਾ।
ਜੀ।
ਸੋਸ਼ਲ ਮੀਡੀਆ ਨਵਾਂ ਆਇਆ ਸੀ, ਉਹਦੀ ਪੂਰੀ ਦੁਰਵਰਤੋਂ ਇਹਨਾਂ ਲੋਕਾਂ ਨੇ ਕੀਤੀ ਤੇ ਨਾ ਕਿਸੇ ਨੇ ਉਸ ਵੇਲੇ ਸਮਾਜ ਭਲਾਈ ਸਕੀਮਾਂ ਵੇਖੀਆਂ, ਨਾ ਸੜਕਾਂ ਵੇਖੀਆਂ, ਨਾ ਬਿਜਲੀ ਦੀ ਪੈਦਾਵਾਰ ਦੇਖੀ, ਨਾ ਅਧਿਆਪਕਾਂ ਦੀ ਭਰਤੀ ਦੇਖੀ, ਨਾ ਡਾਕਟਰਾਂ ਦੀ ਭਰਤੀ ਦੇਖੀ, ਨਾ ਸੰਗਤ ਦਰਸ਼ਨ ਦੇ ਵਿੱਚ ਜਿਹੜਾ ਇੱਕ ਇਨਕਲਾਬ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਆਇਆ ਕਿਸੇ ਨੇ ਉਹ ਦੇਖਿਆ, ਨਾ ਏਅਰਪੋਰਟ ਦੇਖਿਆ।
ਜੀ।
ਤੇ ਸਾਰਾ ਜ਼ੋਰ ਲਾਤਾ ਜੀ ਨਸ਼ਿਆਂ ਦੇ ਉੱਤੇ ਤੇ ਧਾਰਮਿਕ ਮੁੱਦਿਆਂ ਦੇ ਉੱਤੇ ਤੇ ਵੋਟਾਂ ਹਾਸਲ ਕਰ ਲਈਆਂ। ਗੁਟਕਾ ਸਾਹਿਬ ਕਿਸੇ ਨੇ ਹੱਥਾਂ 'ਚ ਫੜ ਲਿਆ, ਕਿਸੇ ਨੇ ਕਰਜ਼ਾ ਮਾਫੀ ਦਾ ਨਾਅਰਾ ਲਾ ਕੇ, ਤੇ ਆ ਕੇਜਰੀਵਾਲ ਨੇ ਜਿਹੜੀਆਂ ਗਰੰਟੀਆਂ, ਕੋਈ ਹਜ਼ਾਰ ਰੁਪਇਆ ਭੈਣਾਂ ਨੂੰ ਦੇਣ ਦੀ ਗੱਲਾਂ, ਕੋਈ ਇਸ ਤਰ੍ਹਾਂ ਦੇ ਰੁਜ਼ਗਾਰ ਬੱਚਿਆਂ ਨੂੰ ਦੇਣ ਦੀਆਂ ਗੱਲਾਂ ਕਰ ਲਈਆਂ। ਅੱਜ ਜਦੋਂ ਪੰਜਾਬ ਦੀ ਜਨਤਾ ਇਹਨਾਂ ਵਾਅਦਿਆਂ ਨੂੰ ਦੇਖਦੀ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਦੇਖਦੀ ਹੈ, ਤੇ ਅੱਜ ਲੋਕਾਂ ਨੂੰ ਲੱਗਦਾ ਕਿ ਨਹੀਂ, ਅਸੀਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੇਇਨਸਾਫੀ ਕਰ ਦਿੱਤੀ।
ਜੀ।
ਅਕਾਲੀ ਦਲ ਹੀ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ ਤੇ ਲੋਕਾਂ ਦੀ ਭਾਵਨਾ ਕਿਉਂਕਿ ਕੂੜ ਨਖੱਟੇ ਨਾਨਕਾ ਓੜਕ ਸੱਚ।
ਜੀ। ਜੀ।
ਤੁਸੀਂ ਸੱਚ ਦੇ ਉੱਤੇ ਕੁਛ ਦੇਰ ਵਾਸਤੇ ਜਿਹੜੀ ਹੈਗੀ ਹੈ ਪਰਦਾ ਪਾ ਪਾਉਣ ਦੀ ਕੋਸ਼ਿਸ਼ ਕਰ ਸਕਦੇ ਹੋ, ਉਹਦੇ ਦੁਆਲੇ ਤੁਸੀਂ ਝੂਠ ਦੇ ਬੱਦਲ ਖੜੇ ਕਰਕੇ ਕੁਛ ਦੇਰ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰ ਸਕਦੇ ਹੋ, ਪਰ ਅਲਟੀਮੇਟਲੀ ਸੱਚ ਹੀ ਰਹਿੰਦਾ ਤੇ ਸੱਚ ਹੀ ਰਹੇਗਾ।
ਜੀ।
ਇਸ ਕਰਕੇ ਉਹ ਸੱਚ ਹੁਣ ਆਪਣੇ ਆਪ ਸਿਰ ਚੜ੍ਹ ਕੇ ਬੋਲਣ ਲੱਗ ਗਏ, ਕਿਉਂਕਿ ਸਾਨੂੰ ਨਹੀਂ ਕਹਿਣਾ ਪੈਂਦਾ।
ਜੀ। ਜੀ।
ਹੁਣ ਤੁਸੀਂ ਕਿਸੇ ਪਿੰਡ ਦੇ ਵਿੱਚ ਚਲੇ ਜਾਓ, ਕਿਸੇ ਸ਼ਹਿਰ ਦੇ ਵਿੱਚ ਚਲੇ ਜਾਓ, ਹੁਣ ਹਿੰਦੂ ਭਰਾ ਵੀ ਯਾਦ ਕਰਦੇ ਆ ਕਿ ਜੋ ਸਮਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਸੀ, ਕਿੰਨੀ ਵੱਡੀ ਭਾਈਚਾਰਕ ਸਾਂਝ ਸੀ, ਕਿੰਨੀ ਵੱਡੀ ਖੁਸ਼ਹਾਲੀ ਸੀ, ਕਿਸੇ ਨੂੰ ਕੋਈ ਡਰ ਨਹੀਂ ਸੀ, ਸਾਰੇ ਘਰੋਂ ਘਰੀ ਆਰਾਮ ਨਾਲ ਸੌਂਦੇ ਸੀ।
ਜੀ।
ਹੁਣ ਬਾਰਡਰ ਏਰੀਆ ਵਾਲੇ ਵੀ ਯਾਦ ਕਰਦੇ ਆ ਵੀ ਕਿੱਥੇ ਤਾਰਾਂ ਤੱਕ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ ਸੀ, ਜਿਹੜੀ ਉਹ ਜਿੱਥੇ ਉਹ ਆਪਣੀ ਫਸਲ ਚੰਗੀ ਤਰ੍ਹਾਂ ਨਹੀਂ ਬੀਜ ਸਕਦੇ ਸੀ, ਤੇ ਬਾਦਲ ਸਾਹਿਬ ਦੇ ਟਾਈਮ ਦੇ ਉੱਤੇ ਸਾਰਾ ਕੁਝ ਹੁੰਦਾ ਰਿਹਾ।
ਜੀ। ਜੀ।
ਕਿੱਥੇ ਵਾਹਗਾ ਬਾਰਡਰ ਦੇ ਰਾਹੀਂ ਜਿਹੜਾ ਹੈਗਾ ਸਰਹੱਦਾਂ 'ਤੇ ਵਪਾਰ ਵੀ ਹੁੰਦਾ ਸੀ, ਜਿਹਦੀ ਆਰਥਿਕਤਾ ਦਾ ਫਾਇਦਾ ਸਭ ਤੋਂ ਵੱਧ ਮਾਝੇ ਨੂੰ ਹੁੰਦਾ ਸੀ।
ਜੀ।
ਕਿੱਥੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਵੀ ਖੁੱਲ੍ਹਿਆ ਸੀ, ਅੱਜ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ।
ਜੀ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਉਦੋਂ ਸਾਰੀਆਂ ਚੀਜ਼ਾਂ ਇਗਨੋਰ ਹੋ ਗਈਆਂ, ਕਿਉਂਕਿ ਧਿਆਨ ਐਡੇ ਸ਼ਾਤਰ ਦਿਮਾਗ ਸੀ ਲੋਕ, ਇਹਨਾਂ ਨੇ ਇਹੋ ਜਿਹਾ ਲੋਕਾਂ ਦਾ ਧਿਆਨ ਭਟਕਾਇਆ ਕਿ ਉਹ ਸੱਚ ਜਿਹੜਾ ਉਹ ਪਿੱਛੇ ਰਹਿ ਗਿਆ ਤੇ ਝੂਠ ਆ ਗਿਆ।
ਜੀ।
ਪਰ ਇਹ ਜ਼ਿਆਦਾ ਦੇਰ ਨਹੀਂ ਹੋ ਸਕਦਾ, ਕੁਦਰਤ ਦਾ ਨਿਯਮ ਹੈ।
ਜੀ।
ਇਸ ਕਰਕੇ ਅੱਜ ਸੱਚ ਜਿਹੜਾ ਉਹ ਲੋਕਾਂ ਦੇ ਸਾਹਮਣੇ।
ਚੀਮਾ ਸਾਹਿਬ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਦਾ ਕਹਿਣਾ ਹੈ ਕਿ ਜੇ ਤੁਸੀਂ ਚਾਹੁੰਦੇ ਜੇ ਕਿ ਨਸ਼ਾ ਬੰਦ ਹੋ ਜਾਵੇ ਤੇ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਕੰਮ ਕਰੇ ਤਾਂ ਹਰਮੀਤ ਸਿੰਘ ਸੰਧੂ ਨੂੰ ਜਿਤਾਓ। ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰੇ ਖਿਆਲ ਤਰਨ ਤਾਰਨ ਵਾਲੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਜਿਹੜਾ ਸਿਸੋਦੀਆ ਨੇ ਕਿਹਾ। ਪਹਿਲੀ ਗੱਲ ਹੈ, ਸਿਸੋਦੀਆ ਇਹਨਾਂ ਨੂੰ ਕਹਿਣ ਦਾ ਹੱਕ ਹੈ।
ਜੀ।
ਦੇਖੋ, ਗੁਰੂ ਅਰਜਨ ਦੇਵ ਜੀ ਦਾ ਵਸਾਇਆ ਹੋਇਆ ਨਗਰ ਹੈ ਇਹ ਸਾਰੀ ਜਿਹੜੀ ਧਰਤੀ ਹੈ, ਇਹ ਸ਼ਹੀਦਾਂ ਦੀ ਧਰਤੀ ਹੈ ਤੇ ਇਸ ਧਰਤੀ ਦੇ ਆ ਉੱਤੇ ਆ ਕੇ ਲੋਕਾਂ ਨੂੰ ਉਪਦੇਸ਼ ਕੌਣ ਦੇ ਰਿਹਾ?
ਜੀ। ਜੀ।
ਜਿਹੜਾ ਤਿਹਾੜ ਜੇਲ੍ਹ ਦੇ ਵਿੱਚੋਂ ਤਾਜ਼ਾ ਤਾਜ਼ਾ ਡਿਪਲੋਮਾ ਕਰਕੇ ਆਇਆ ਕਰਪਸ਼ਨ ਦੇ ਕੇਸ ਦੇ ਵਿੱਚ।
ਜੀ। ਜੀ।
ਮਤਲਬ ਇਹਨਾਂ ਬੰਦਿਆਂ ਤੇ ਮੂੰਹ ਦੇ ਉੱਤੋਂ ਆ ਕੇ ਤੇ ਤਰਨ ਤਾਰਨ ਦੇ ਵਿੱਚ ਉਪਦੇਸ਼ ਦੇਣੇ ਵੈਸੇ ਹੀ ਜਿਹੜਾ ਇੱਕ ਬੜਾ ਵੱਡਾ ਫਰਾਡ ਲੱਗਦਾ ਇਹ ਲੋਕੀ ਇੱਥੇ ਆ ਕੇ ਜਿਹੜੇ ਹੈਗੇ ਆ, ਇੱਥੇ ਦੇ ਮਾਝੇ ਦੇ ਜਿਹੜੇ ਬਹਾਦਰ ਤੇ ਸੂਰਬੀਰ ਲੋਕ ਆ, ਜਿਨ੍ਹਾਂ ਦਾ ਐਡਾ ਵੱਡਾ ਕੁਰਬਾਨੀਆਂ ਦਾ ਇਤਿਹਾਸ ਹੈ, ਇਹ ਲੋਕੀ ਆ ਕੇ ਹੁਣ ਇੱਥੇ ਇਹਨਾਂ ਨੂੰ ਸਬਕ ਸਿਖਾਇਆ ਕਰਨ, ਬੜੀ ਹੈਰਾਨੀ ਹੁੰਦੀ ਹੈ ਨਾ ਕਿ ਇਹ ਵੀ ਦਿਨ ਪੰਜਾਬ ਨੇ ਦੇਖਣੇ ਸੀ ਕਿ ਤਰਨ ਤਾਰਨ ਵਾਲਿਆਂ ਨੂੰ ਪੜ੍ਹਾਉਣ ਵਾਸਤੇ ਸਿਸੋਦੀਏ ਵਰਗੇ ਆਉਣਗੇ।
ਜੀ। ਜੀ। ਜੀ।
ਇਹਦੇ ਦਿੱਲੀ ਦੇ ਸਕੂਲਾਂ ਦੇ ਸਕੈਂਡਲ ਤਾਂ ਹਾਲੇ ਤੱਕ ਨਵੇਂ ਨਵੇਂ ਤੁਰੇ ਹੁੰਦੇ ਤੇ ਇੱਕ ਇੱਕ ਜਿਹੜਾ ਸਕੂਲ ਦਾ ਕਮਰਾ ਬਣਾਉਣਾ ਸੀ, ਉਹ ਪੱਚੀ ਪੱਚੀ ਲੱਖ ਦਾ ਬਣਾਇਆ ਇਸ ਸ਼ਖਸੀਅਤ ਨੇ।
ਜੀ।
ਤੇ ਜਿਹੜੇ ਪਿਛਲੇ ਸੈਂਕੜੇ ਕਰੋੜਾਂ ਦੇ ਕੇਸ ਆ, ਉਹ 'ਚੋਂ ਜ਼ਮਾਨਤਾਂ ਮਸਾਂ ਹੋਈਆਂ, ਅੱਗੋਂ ਦੂਜੇ ਕੇਸ ਫਿਰ ਤਿਆਰ ਆ। ਇਸ ਕਰਕੇ ਇਹ ਲੋਕੀ ਜਿਹੜੇ ਇੱਥੇ ਆ ਕੇ ਉਪਦੇਸ਼ ਦਿੰਦੇ ਆ, ਮੈਂ ਤਾਂ ਹੈਰਾਨ ਆ ਕਿ ਅਸੀਂ ਆਹ ਦਿਨ ਦੇਖਣੇ ਸੀ ਕਿ ਕੇਜਰੀਵਾਲ ਨੇ ਗੋਡੇ ਰਗੜ ਰਗੜ ਕੇ ਕਰਪਸ਼ਨ ਦੇ ਕੇਸ ਦੇ ਵਿੱਚੋਂ ਜ਼ਮਾਨਤ ਲਈ ਇਲੈਕਸ਼ਨ ਵਾਸਤੇ। ਇੱਥੇ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ, ਸਹੁੰ ਚੁੱਕ ਸਮਾਗਮ ਸੀ, ਕੇਜਰੀਵਾਲ ਮੁੱਖ ਮਹਿਮਾਨ ਉਹਦਾ ਤੇ ਕੇਜਰੀਵਾਲ ਉੱਥੇ ਸਾਡੇ ਸਰਪੰਚਾਂ ਨੂੰ ਦਬਕੇ ਮਾਰ ਰਿਹਾ ਵੀ ਜੇ ਕਿਸੇ ਨੇ ਕਰਪਸ਼ਨ ਕੀਤੀ ਤੇ ਅੰਦਰ ਕਰ ਦੇਣਾ।
ਜੀ।
ਦੱਸੋ
ਜੀ।
ਕਹਿ ਕੌਣ ਰਿਹਾ? ਜਿਹਦੀ ਜ਼ਮਾਨਤ ਐਡੀ ਔਖੀ ਹੋਈ ਕਿ ਪੱਚੀ ਵਾਰੀ ਹਾਈ ਕੋਰਟਾਂ ਜਾਣਾ ਪਿਆ, ਸੁਪਰੀਮ ਕੋਰਟਾਂ ਜਾਣਾ ਪਿਆ, ਪੰਜਾਹ ਉੱਥੇ ਜਾ ਕੇ ਝੂਠ ਸੱਚ ਬੋਲ ਕੇ ਤੇ ਉੱਥੋਂ ਜ਼ਮਾਨਤ ਕਰਾਈ ਤੇ ਕਰਪਸ਼ਨ 'ਚ ਜ਼ਮਾਨਤ ਕਰਾਈ। ਤੇ ਸਾਡਾ ਰੋਲ ਮਾਡਲ ਇੱਥੇ ਸਰਪੰਚਾਂ ਦੇ ਸਾਹਮਣੇ ਉਹ ਆ ਕੇ ਤੇ ਸਾਡੇ ਸਰਪੰਚਾਂ ਨੂੰ ਨਾ ਤੁਸੀਂ ਦੀਵਾਲੀ ਪਹਿਲਾਂ ਦਿੱਤੀ ਸਰਪੰਚਾਂ ਨੂੰ ਤਾਂ ਅੱਗੋਂ ਦਿੱਤੀ ਤੇ ਦੇਣਾ ਲੈਣਾ ਕੱਖ ਨਹੀਂ, ਤੇ ਉਹਨਾਂ ਨੂੰ ਦਬਕੇ ਮਾਰੀ ਜਾਵੇ ਵੀ ਤੁਹਾਨੂੰ ਜਿਹਨੇ ਕਰਪਸ਼ਨ ਕੀਤੀ ਉਹਨੂੰ ਅੰਦਰ ਕਰ ਦਿਆ।
ਜੀ। ਜੀ।
ਹੁਣ ਕੋਈ ਲੈਵਲ ਹੈ ਨਾ ਇਹਨਾਂ ਲੋਕਾਂ ਦਾ ਵੀ ਕੋਈ, ਹਾਲੇ ਤੱਕ ਝੂਠ ਬੋਲੀ ਜਾ ਰਹੇ ਆ। ਹੁਣ ਹੜ੍ਹਾਂ ਦਾ ਟਾਈਮ ਸੀਗਾ, ਕੀ ਕੀਤਾ ਮਾਝੇ ਦੇ ਲੋਕਾਂ ਵਾਸਤੇ? ਸਭ ਤੋਂ ਵੱਧ ਤੁਹਾਡੇ ਨੁਕਸਾਨ ਜਿਹੜਾ ਹੋਇਆ ਉਹ ਇਸੇ ਤਰੀਕੇ ਹੋਇਆ ਨਾ, ਅਜਨਾਲੇ ਹੋਇਆ, ਲੋਪੋਕੇ ਹੋਇਆ, ਆਹ ਡੇਰਾ ਬਾਬਾ ਨਾਨਕ ਹੋਇਆ, ਦੀਨਾਨਗਰ ਹੋਇਆ, ਭੋਆ 'ਚ ਹੋਇਆ, ਕਿੱਡਾ ਵੱਡਾ ਨੁਕਸਾਨ ਹੋਇਆ। ਉਧਰ ਨਾਲ ਇੱਧਰ ਖਡੂਰ ਸਾਹਿਬ ਦੇ ਵਿੱਚ ਨੁਕਸਾਨ ਹੋਇਆ, ਪੱਟੀ ਹਲਕੇ ਦੇ ਪਿੰਡਾਂ ਦਾ ਹੋਇਆ, ਤਰਨਤਾਰਨ ਦੇ ਹਲਕੇ ਦੇ ਕੁਝ ਪਿੰਡਾਂ ਦਾ ਹੋਇਆ, ਉੱਧਰ ਸੁਲਤਾਨਪੁਰ ਲੋਧੀ ਗੁਆਂਢ ਤੁਹਾਡੇ ਨੁਕਸਾਨ ਹੋਇਆ।
ਜੀ।
ਤੇ ਪੁੱਛੋ ਜਾ ਕੇ ਹੜ੍ਹ ਮਾਰੇ ਇਲਾਕੇ ਨੂੰ, ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਾਂ ਕੋਈ ਸਮਾਜ ਸੇਵੀ ਜਥੇਬੰਦੀਆਂ ਜ਼ਰੂਰ ਆਈਆਂ, ਤੇ ਸਰਕਾਰ ਕਿੱਥੇ ਸੀ?
ਜੀ।
ਜਦੋਂ ਲੋਕਾਂ ਨੂੰ ਲੋੜ ਹੈ ਉਦੋਂ ਸਰਕਾਰ ਗਾਇਬ। ਆ ਬਾਰਡਰ ਏਰੀਆ ਦਾ ਟੂਰ ਕਰਕੇ ਜਿਹੜੇ ਗਵਰਨਰ ਸਾਹਿਬ ਸੀ ਪਹਿਲੇ, ਉਹ ਕਹਿ ਗਏ ਸੀ ਵੀ ਸਕੂਲਾਂ 'ਚ ਅੱਜ ਸਕੂਲਾਂ ਤੱਕ ਵੀ ਨਸ਼ਾ ਪਹੁੰਚਣ ਲੱਗ ਗਿਆ, ਅੱਜ ਕਰਿਆਨੇ ਦੀਆਂ ਦੁਕਾਨਾਂ ਤੋਂ ਨਸ਼ਾ ਮਿਲਣ ਲੱਗ ਗਿਆ।
ਜੀ। ਜੀ।
ਇੱਥੇ ਤਾਂ ਗਵਰਨਰ ਸਾਹਿਬਾਨਾਂ ਦੇ ਸਟੇਟਮੈਂਟਾਂ ਨੇ, ਸਾਡੇ ਕਹਿਣ ਦੀ ਕੀ ਲੋੜ ਪੈਂਦੀ?
ਜੀ।
ਤੇ ਇਹਨਾਂ ਲੋਕਾਂ ਨੇ ਜਿਹੜੇ ਨਸ਼ਿਆਂ ਦੇ ਮੁ- ਮੁੱਦੇ ਤੇ ਉਸ ਵੇਲੇ ਇਲੈਕਸ਼ਨ ਲੜੀਆਂ ਸੀ।
ਜੀ।
ਇਸ ਕਰਕੇ ਝੂਠ ਵਾਰ-ਵਾਰ ਜਿਹੜਾ ਹੈਗਾ ਉਹ ਅੱਗੇ ਨਹੀਂ ਵੱਧਦਾ ਹੁੰਦਾ। ਬਥੇਰਾ ਝੂਠ ਬੋਲ ਕੇ ਆ ਮੁਲਕ ਦਾ ਬਥੇਰੀ ਲੁੱਟ ਕਰ ਲਈ ਆ, ਹੁਣ ਇਹਨਾਂ ਦਾ ਅੰਤ ਆ ਗਿਆ ਤੇ ਤਰਨਤਾਰਨ ਦੀ ਇਲੈਕਸ਼ਨ ਇਹ ਫੈਸਲਾ ਕੁੰਨ ਹੋਊਗੀ ਔਰ ਇਹ ਜਿਹੜੀ ਹੈ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦਾ ਵੀ ਅਗਲਾ ਫੈਸਲਾ ਜਿਹੜਾ ਇਹ ਕਰ।
ਚੀਮਾ ਸਾਹਿਬ, ਕੱਟੜ ਇਮਾਨਦਾਰ ਸਰਕਾਰ ਦੇ ਰਾਜ ਦੇ ਵਿੱਚ ਡੀਆਈਜੀ ਲੈਵਲ ਤੱਕ ਦੇ ਅਧਿਕਾਰੀ ਜਿਹੜੇ ਆ ਉਹ ਫੜੇ ਜਾ ਰਹੇ ਆ, ਸੀਬੀਆਈ ਨੇ ਬੀਤੇ ਦਿਨ ਫੜੇ ਆ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਤੇ ਜਦੋਂ ਉਹਨਾਂ ਦਾ ਕਨਵੀਨਰ ਫੜਿਆ ਗਿਆ, ਜਦੋਂ ਮਨੀਸ਼ ਸਿਸੋਦੀਆ ਫੜਿਆ ਗਿਆ, ਜਦੋਂ ਜਤਿੰਦਰ ਜੈਨ ਫੜਿਆ ਗਿਆ, ਜਦੋਂ ਇਹਨਾਂ ਦੇ ਬਾਕੀ ਸਾਰੇ ਜਿਹੜੇ ਪੰਜਾਬ ਨੂੰ ਇਸ ਵੇਲੇ ਚਲਾ ਰਹੇ ਆ ਤੇ ਉਹ ਫੜੇ ਗਏ, ਤੇ ਇਹ ਤੁਸੀਂ ਕੀ ਸੋਚ ਕਰਦੇ ਹੋ ਵੀ ਜਿਹੜੇ ਇਹਨਾਂ ਨੇ ਅਫਸਰ ਲਾਏ ਆ ਉਹ ਇਕੱਲੇ ਸੇਵਾ ਵਾਸਤੇ ਲਾਏ ਹੋਏ?
ਜੀ ਜੀ ਜੀ।
ਕਰਪਸ਼ਨ ਜਿਹੜੀ ਹੈ ਇਹ ਉੱਤੋਂ ਹੀ ਸ਼ੁਰੂ ਹੁੰਦੀ ਹੈ।
ਜੀ।
ਜਦੋਂ ਕੰਮ ਹੀ ਤੁਸੀਂ ਚੌਵੀ ਘੰਟੇ ਕਰਪਸ਼ਨ ਦਾ ਜਿਹੜਾ ਵੀ ਧੰਦਾ ਹੀ ਇੱਕ ਰੱਖਿਆ ਕਿ ਲੁੱਟ ਕੇ ਪੈਸਾ ਸਾਰਾ ਦਿੱਲੀ ਜਾਣਾ ਚਾਹੀਦਾ, ਤੇ ਫਿਰ ਅਫਸਰਾਂ ਨੂੰ ਕੀ ਕਹੋਗੇ? ਇਹ ਤਾਂ ਐਕਸਪੈਕਟਡ ਹੀ ਸੀ।
ਜੀ।
ਜਿਨ੍ਹਾਂ ਲੋਕਾਂ ਦੇ ਜੇ ਫੈਸਲੇ ਲੈਣੇ ਹੁੰਦੇ ਆ, ਅਫਸਰ ਲਾਉਣੇ ਹੁੰਦੇ ਆ, ਜਦੋਂ ਉਹ ਇਸ ਲੈਵਲ ਤੱਕ ਦੇ ਕਰਪਟ ਹੈ ਤਾਂ ਥੱਲੇ ਤੁਸੀਂ ਕਿਸੇ ਨੂੰ ਕੀ ਕਹੋ?
ਸੋ ਇਹ ਸਨ ਡਾਕਟਰ ਦਲਜੀਤ ਸਿੰਘ ਜੀ ਚੀਮਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਤੇ ਕੋਰ ਕਮੇਟੀ ਮੈਂਬਰ ਨੇ। ਉਹਨਾਂ ਨੇ ਆਪਣੇ ਵਿਚਾਰ ਜਿਹੜੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ। ਤੁਸੀਂ ਇਹਨਾਂ ਵਿਚਾਰਾਂ ਨਾਲ ਕਿੱਥੋਂ ਤੱਕ ਸਹਿਮਤ ਹੋ ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਆ? ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਅਖੀਰ ਦੇ ਵਿੱਚ ਗੁਰਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।